ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਇਹ ਜੀ ਅਸੀਂ ਸਾਡਾ ਫਿਰੋਜ਼ਪੁਰ ਸੀਗਾ, ਇਹ ਬੀਜੇਪੀ ਵਾਲਿਆਂ ਨੇ ਆਉਣਾ।
ਕੀਤਾ। ਹਾਂਜੀ।
ਉਹਨਾਂ ਦਾ ਸੀਗਾ ਰੋਡ ਸ਼ੋਅ। ਅਸੀਂ ਸਾਰੇ ਥਾਂ ਵਿਰੋਧ ਕਰਦੇ ਹਾਂ, ਸੰਯੁਕਤ ਕਿਸਾਨ ਮੋਰਚੇ ਕੰਨੋਂ ਅਸੀਂ ਵਿਰੋਧ ਕਰਦੇ ਹਾਂ, ਸਾਰਿਆਂ ਨੂੰ ਸਵਾਲ ਪੁੱਛਦੇ ਹਾਂ। ਉੱਥੇ ਰਾਣੇ ਗੁਰਜੀਤ ਸੋਢੀ ਨੇ ਆਉਣਾ ਸੀ। ਉੱਥੇ ਜਿੰਨੇ ਸਾਡੇ ਕਿਸਾਨ ਵਿਰੋਧ ਕਰਨ ਗਏ ਸੀ, ਉਹਨਾਂ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਜਿਹੜੇ ਬੰਦੇ ਦੂਜੇ ਸੀ, ਉਹਨਾਂ ਨੂੰ ਤਾਂ ਕੱਲ੍ਹ ਛੱਡਤਾ। ਸਾਡਾ ਹਰਨੇਕ ਮਹਿਮਾ ਜਨਰਲ ਸਕੱਤਰ, ਉਹਨੂੰ ਜੇਲ੍ਹ 'ਚ ਸੁੱਟਤਾ। ਪੁਰਾਣੇ ਕੇਸ ਸਾਡੇ ਯੂਨੀਅਨ ਵਾਲਿਆਂ ਦੇ 10-10, 20-20 ਸਾਲਾਂ ਦੇ ਚੱਲਦੇ ਆ। ਉਹ ਪੁਰਾਣੇ ਕੇਸ 'ਚ ਪਾ ਕੇ ਪੁਰਾਣਾ ਕੇਸ ਸ਼ੁਰੂ ਕਰਤਾ ਇਹਨਾਂ ਨੇ। ਤੇ ਹੁਣ ਅਸੀਂ ਇਹ ਆਹਨੇ ਭਗਵੰਤ ਮਾਨ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਵੀ ਇਹ ਬੀਜੇਪੀ ਵਾਲਿਆਂ ਦੀ ਹੈ, ਬੀਜੇਪੀ ਵਾਲਿਆਂ ਦੀ ਆਏ ਆ, ਅਸੀਂ ਵਿਰੋਧ ਕਰਦੇ ਹਾਂ, ਸਵਾਲ ਪੁੱਛਦੇ ਹਾਂ ਇਹ ਤੋਂ, ਤੇ ਸਵਾਲ ਪੁੱਛਣ ਦਾ ਸਾਨੂੰ ਇਹ ਛੁਡਾ ਦਿੱਤਾ ਹੈ। ਅੱਜ ਵੀ ਅਸੀਂ ਫਰੀਦਕੋਟ ਕੋਟਲੀ ਜਾਂਦੇ ਹਾਂ, ਪਰਮਪਾਲ ਕੌਰ ਆਊ, ਉੱਥੇ ਵੀ ਵਿਰੋਧ ਕਰਾਂਗੇ। ਸੰਯੁਕਤ ਮੋਰਚੇ ਕੰਨੋਂ ਸਾਡਾ ਇਹ ਜਥੇਬੰਦੀਆਂ ਕੰਨੋਂ ਐਲਾਨ ਹੈ ਵੀ ਅਸੀਂ ਜੇ ਭਗਵੰਤ ਮਾਨ ਨੇ ਸਵੇਰੇ ਸਵੇਰੇ ਸਾਡਾ ਮਹਿਮੇ ਨੂੰ ਰਿਹਾ ਨਾ ਕਰਿਆ ਤੇ ਤਕੜਾ ਸੰਘਰਸ਼ ਕਰਾਂਗੇ ਤੇ ਇਹਨਾਂ ਨੂੰ ਪਿੰਡਾਂ 'ਚ ਇਹਨਾਂ ਨੂੰ ਵੀ ਸਵਾਲ ਕਰਾਂਗੇ, ਇਹਨਾਂ ਨੂੰ ਵੀ ਘੇਰਾ ਕਰਾਂਗੇ ਆਮ ਆਦਮੀ ਪਾਰਟੀ ਵਾਲੇ। ਭਾਰਤੀ ਕਿਸਾਨ ਯੂਨੀਅਨ ਏਕਤਾ ਜਗਾਉਂਦਾ ਜਿੰਦਾਬਾਦ। ਕਿਸਾਨਾਂ ਨੂੰ ਰਿਹਾ ਕਰਾ ਕੇ ਹਟਾਂਗੇ।